ਸਾਰਿਆਂ ਨੂੰ। ਅਸੀਂ ਅੱਜ ਕਲਾਨੌਰ ਵਿੱਚ ਬੈਠੇ ਹਾਂ। ਇਹ ਇੱਕ ਜੌਬ ਪਲੇਸਮੈਂਟ ਸੈਮੀਨਾਰ ਗਵਰਨਮੈਂਟ ਵੱਲੋਂ ਲਗਾਇਆ ਗਿਆ ਹੈ, ਜਿਹਦੇ ਵਿੱਚ ਪਲੱਸ ਟੂ ਪਾਸ ਬੱਚੇ ਔਰ ਗ੍ਰੈਜੂਏਸ਼ਨ ਬੱਚੇ, ਜੋ ਕਿ ਫਰੈਸ਼ਰ ਤੇ ਐਕਸਪੀਰੀਅੰਸ, ਜਿਨ੍ਹਾਂ ਨੂੰ ਜੌਬ ਆਫਰ ਕਰ ਰਹੇ। Minimum job offer ਵੀਹ ਹਜ਼ਾਰ ਪਲੱਸ ਸਟਾਰਟਿੰਗ ਹੈ। ਬੱਚੇ ਆ ਸਕਦੇ ਨੇ, ਸਾਨੂੰ ਮਿਲ ਸਕਦੇ ਨੇ। ਸੈਮੀਨਾਰ ਤੋਂ ਬਾਅਦ ਵੀ ਸਾਡਾ ਨੰਬਰ ਡਿਸਟ੍ਰੀਬਿਊਟ ਕਰਕੇ ਸਾਨੂੰ ਕੰਟੈਕਟ ਕਰ ਸਕਦੇ ਨੇ। ਅਸੀਂ ਉਹਨਾਂ ਦੀ ਇੰਟਰਵਿਊ ਕਰਵਾ ਕੇ ਉਹਨਾਂ ਨੂੰ ਪੱਕੀ ਨੌਕਰੀ ਲਗਵਾ ਕੇ ਦੇਵਾਂਗੇ, ਜਿਹੜੀ ਕਿ ਪ੍ਰਾਈਵੇਟ ਵਿੱਚ ਹੋਏਗੀ। ਕੁਝ ਸਰਕਾਰੀ ਅਦਾਰੇ ਵੀ ਹਨ ਜਿਹੜੇ ਪ੍ਰਾਈਵੇਟ ਕੀਤੇ ਹੋਏ ਹਨ, ਉਹਨਾਂ ਵਿੱਚ ਵੀ ਨੌਕਰੀ ਹੈ।
ਤੇ ਮਤਲਬ ਸਾਰੀ ਸੀਮਤ ਹੈ ਕਿ ਕਿੰਨੀ?
ਮਿਨੀਮਮ ਏਜ ਅਠਾਰਾਂ ਸਾਲ ਹੈ, ਮੈਕਸਿਮਮ ਏਜ ਪੈਂਤੀ ਹੈ ਜੀ।
ਓਬੀਸੀ, ਐਸਸੀ ਦੇ ਨਾਲ?
ਦੋਨਾਂ ਵਾਸਤੇ ਸੇਮ ਹੈ ਜੀ।
ਹੁਣ ਤੱਕ ਕਿੰਨੀ ਜਿਹੜੀ ਇੱਧਰ ਬਾਰਡਰ ਇਲਾਕੇ 'ਚ ਆਏ ਨੇ ਪਹਿਲੇ ਸੈਮੀਨਾਰ, ਕਿੰਨੀ ਸਿਲੈਕਸ਼ਨ ਹੋਈ?
ਹਾਲੇ ਤੱਕ ਫਿਲਹਾਲ ਅਸੀਂ ਪੰਜ ਸਿਲੈਕਸ਼ਨਸ ਕੀਤੀਆਂ ਨੇ, ਹਾਲੇ ਸਟਾਰਟਿੰਗ ਹੈ। ਹੋਪ, ਆਸ਼ਾ ਕਰ ਰਹੇ ਹਾਂ ਕਿ ਘੱਟੋ ਘੱਟ ਚਾਲੀ ਪੰਜਾਹ ਸਿਲੈਕਸ਼ਨਸ ਆਪਾਂ ਕਰਕੇ ਜਾਵਾਂਗੇ ਸਿੰਗਲ।
ਆਪਾਂ ਆਏ ਹਾਂ ਬਟਾਲੇ, ਤੁਹਾਡੀ ਕੰਪਨੀ ਹੈ ਸ਼੍ਰੀ ਬਾਲਾਜੀ ਫਾਊਂਡਰੀ। ਆਪਾਂ ਨੂੰ ਰਿਕੁਆਇਰਮੈਂਟ ਹੈਗੀ ਹੈ ਸਰ, ਪੈਕਿੰਗ 'ਚ ਵਰਕਰਾਂ ਦੀ ਲੋੜ ਹੈਗੀ ਆ, ਪੰਦਰਾਂ ਵਰਕਰਾਂ ਦੀ ਲੋੜ ਹੈਗੀ ਆ ਪੈਕਿੰਗ 'ਚ। ਡਰਾਈਵਰਾਂ ਦੀ ਰਿਕੁਆਇਰਮੈਂਟ ਹੈਗੀ ਆ ਆਪਣੇ ਕੋਲ ਆਪਣੇ ਕੋਲ ਲੈਬ ਆਪਰੇਟਰ ਦੀ ਰਿਕੁਆਇਰਮੈਂਟ ਹੈਗੀ ਆ। ਮਾਰਕੀਟਿੰਗ 'ਚ ਸਾਨੂੰ ਚਾਹੀਦੇ ਆ ਬੱਚੇ ਸਰ। ਵੈਲਡਰਾਂ ਦੀ ਰਿਕੁਆਇਰਮੈਂਟ ਹੈਗੀ ਆ, ਚਾਰ ਵੈਲਡਰ ਚਾਹੀਦੇ ਆ, ਇਲੈਕਟ੍ਰੀਸ਼ੀਅਨ ਚਾਹੀਦੇ ਆ ਦੋ ਸਰ, ਹੈਲਪਰ ਚਾਹੀਦੇ ਆ, ਸੀਐਨਸੀ ਆਪਰੇਟਰ ਚਾਹੀਦੇ ਆ, ਮਕੈਨੀਕਲ ਆਪਰੇਟਰ ਚਾਹੀਦੇ ਆ, ਕੰਪਿਊਟਰ ਆਪਰੇਟਰ ਚਾਹੀਦੇ ਆ। ਤੇ ਫਿਲਹਾਲ ਦੀ ਘੜੀ ਆਪਣੇ ਕੋਲ ਸਰ ਨੌ ਬੱਚੇ ਸਿਲੈਕਟ ਕਰ ਚੁੱਕੇ ਆ, ਬਾਕੀ ਸਰ ਅੱਗੋਂ ਚੱਲ ਰਿਹਾ ਹੈ।
ਕੀ ਕੁਆਲੀਫਿਕੇਸ਼ਨ ਕੀ ਰੱਖੀ?
ਕੁਆਲੀਫਿਕੇਸ਼ਨ ਸਰ ਡਿਪੈਂਡ ਕਰਦਾ ਕਿ ਵੈਕੈਂਸੀ ਦੇ ਹਿਸਾਬ ਨਾਲ। ਜੇ ਸਰ ਪੈਕਿੰਗ 'ਚ ਆ, ਪੈਕਿੰਗ 'ਚ ਸਾਡੀ ਜਿਹੜੀ ਰਿਕੁਆਇਰਮੈਂਟ ਹੈ ਉਹ ਟੈਂਥ ਵੀ ਚੱਲੇਗੀ, ਟੈਂਥ 'ਚ ਵੀ ਸੂਟੇਬਲ ਆ ਜੀ।
ਇਹ ਸਰ ਜਿਹੜੀ ਮਤਲਬ ਇਸ ਤੋਂ ਬਾਅਦ ਜਿਹੜੀ ਸਿਲੈਕਸ਼ਨ ਹੈ?
ਜੇ ਹਾਇਰ ਸਰ, ਫਿਰ ਇਸ ਤੋਂ ਬਾਅਦ ਸਰ ਉਹਨਾਂ ਦੀ ਆਪਾਂ ਟ੍ਰੇਨਿੰਗ ਤੇ ਬੁਲਾਵਾਂਗੇ। ਉਹਨਾਂ ਦੀ ਇੱਕ ਹਫ਼ਤੇ ਦੀ ਟ੍ਰੇਨਿੰਗ ਹੋਏਗੀ। ਟ੍ਰੇਨਿੰਗ ਤੋਂ ਬਾਅਦ ਫਿਰ ਡਿਸਾਈਡ ਹੋਏਗਾ ਕਿ ਕੀ ਪੇ ਸਕੇਲ ਉਹਨਾਂ ਦਾ ਹੁੰਦਾ ਹੈ, ਕਿਉਂਕਿ ਫਰੈਸ਼ਰ ਬੱਚੇ ਜ਼ਿਆਦਾਤਰ ਦੇਖ ਰਹੇ ਆ ਕਿ ਆ ਰਹੇ ਆ ਆਪਣੇ ਕੋਲ। ਥੋੜਾ ਉਹਨਾਂ ਨੂੰ ਸਾਨੂੰ ਵੀ ਗਾਈਡ ਕਰਨਾ ਪੈਣਾ, ਥੋੜਾ ਸਿਖਾਉਣਾ ਪੈਣਾ। ਇਸ ਲਈ ਥੋੜਾ ਸਾ ਸਰ ਟਾਈਮ ਲੱਗਣਾ ਉਹਨਾਂ ਨੂੰ ਵੀ। ਬਾਕੀ ਪੇ ਸਕੇਲ ਵਧੀਆ ਹੋਏਗਾ, ਅੱਗੋਂ ਕੰਮ ਵਧੀਆ ਜੇ ਸਿੱਖ ਕੇ ਕਰਨਗੇ ਤੇ ਅੱਗੇ ਤਰੱਕੀ ਕਰਨਗੇ ਸਰ।
ਸਰ, ਲੋਕ
ਸਰ ਹਾਂਜੀ, ਲੋਕਲ 'ਚ ਆਪਾਂ ਮਤਲਬ ਕਲਾਨੌਰ ਤੋਂ ਬੱਚੇ ਚੁੱਕਦੇ ਪਏ ਆ ਜਾਂ ਧਾਰੀਵਾਲ ਤੋਂ ਵੀ ਬੱਚੇ ਆ ਰਹੇ ਆ, ਤੇ ਮਤਲਬ ਉਹਨਾਂ ਨੂੰ ਕਹਿ ਰਹੇ ਆ ਕਿ ਉਹ ਆਪਾਂ ਬਟਾਲੇ 'ਚ ਆ ਸਕਦੇ ਆ ਆਸਾਨੀ ਨਾਲ, ਤੇ ਇਸ ਕਰਕੇ ਕੋਈ ਚੱਕਰ ਨਹੀਂ ਹੈਗਾ ਸਰ, ਆਪਾਂ ਰੱਖਦੇ ਆ।